H P C L.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ Harpreet Singh ਲਾਡ। ਤੇ ਸਾਉਣ ਦੇ ਮਹੀਨੇ ਮਿੱਤਰੋ ਸ਼ੁਰੂ ਹੋ ਗਏ ਆ ਤੇ ਅੱਜ ਅਸੀਂ ਜਾ ਰਹੇ ਹਾਂ ਬਾਬਾ ਵਡਭਾਗ ਸਿੰਘ ਜੀ ਦੇ, ਤੇ ਉੱਥੇ ਜਾ ਕੇ ਕੁਝ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਤੁਸੀਂ ਗਏ ਤਾਂ ਹੋਵੋਗੇ ਪਰ ਉਹ ਵਾਲੀ ਚੀਜ਼ ਤੁਸੀਂ ਉੱਥੇ ਦੇ ਦਰਸ਼ਨ ਨਹੀਂ ਕੀਤੇ ਹੋਵੋਗੇ। ਤੇ ਸਾਉਣ ਦਾ ਮਹੀਨਾ ਚੱਲ ਪਿਆ ਤੇ ਸ਼ਾਇਦ ਹੋ ਸਕੇ ਤੇ ਆਪਾਂ ਦਰਬਾਰ ਦੇ ਵਿੱਚ, ਮਾਤਾ ਦੇ ਦਰਬਾਰ ਦੇ ਵਿੱਚ ਵੀ ਮੱਥਾ ਟੇਕਣ ਜਾਈਏ। ਤੇ ਫਿਲਹਾਲ ਆਪਾਂ ਹੁਣ ਜਲੰਧਰੋਂ ਚਾਲੇ ਪਾਉਣ ਲੱਗੇ ਆ। ਮੋਟਰਸਾਈਕਲ ਦੇ ਵਿੱਚ ਤੇਲ ਪਵਾ ਲਿਆ ਆ। ਹਵਾ ਚੈੱਕ ਕਰਦੇ ਬਾਈ, ਹਵਾ ਚੈੱਕ ਕਰਾ ਕੇ ਤਾਂ ਫਿਰ ਆਪਾਂ ਸ਼ੂ ਗੱਡੀ ਕੱਢ ਲੈਣੀ ਹੈ। ਲਓ ਜੀ ਸਾਧ ਸੰਗਤ ਜੀ, ਆਪਾਂ ਹੁਣ ਹੁਸ਼ਿਆਰਪੁਰ ਦੇ ਵਿੱਚ ਪਹੁੰਚ ਚੁੱਕੇ ਆ ਤੇ ਅੱਗੇ ਜਾ ਕੇ ਆਪਾਂ ਹੁਣ ਕੁਛ ਨਾ ਕੁਛ ਖਾਵਾਂਗੇ, ਭੁੱਖ ਵੀ ਲੱਗੀ ਹੋਈ ਆ। ਤੇ ਹੁਸ਼ਿਆਰਪੁਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ। ਮੌਸਮ ਅੱਜ ਬਹੁਤ ਵਧੀਆ ਆ ਤੇ ਇੱਥੋਂ ਜਿਹੜੇ ਆ ਪਹਾੜ ਦੀਦੇ ਆ।
ਪਹਾੜ ਵੀ ਦੇਖਣਾ ਸ਼ੁਰੂ ਹੋ ਗਏ।
ਚਲੋ ਹੁਣ ਆਪਾਂ ਲੰਘ ਤਾਂ ਗਏ ਆ, ਬਟ ਜਿਹੜੇ ਆ ਪਹਾੜ ਆ ਉਹ ਦੀਦੇ ਪਏ ਆ ਇੱਥੋਂ। ਬਲਕਿ ਮੌਸਮ ਅੱਜ ਬਿਲਕੁਲ ਸਾਫ਼ ਆ ਜੀ। ਲਓ ਜੀ, ਛੋਲੇ ਭਟੂਰੇ ਖਾਣ ਰੁਕੇ ਆ। ਕਿੱਦਾਂ ਹਾਲ ਚਾਲ ਆ ਯਾਰ? ਮੈਨੂੰ ਇਹ ਦੱਸ ਤੂੰ ਵੀ ਜਿਹੜੀ ਮਾਤਾ ਦਾ ਹੁਣ ਜਿੱਦਾਂ ਚਾਲੇ ਚੱਲਦੇ ਆ, ਸਾਉਣ ਮਹੀਨੇ ਨਾਲ ਕੀ ਸੰਬੰਧ ਆ, ਕੁਝ ਪਤਾ ਤੈਨੂੰ?
ਹਾਂਜੀ ਹਾਂਜੀ ਸਾਉਣ ਦਾ ਤਾਂ ਭਾਈ ਇੰਨਾ ਪਤਾ ਭੋਲੇ ਸ਼ੰਕਰ ਨੂੰ ਹੈ ਸੰਬੰਧ।
ਹਨਾ,
ਬਾਕੀ ਸਾਉਣ ਦੇ ਨਰਾਤੇ ਖਾਣੇ।
ਮੈਨੂੰ ਵੀ ਨਹੀਂ ਪਤਾ ਹੈਗਾ। ਲਓ ਜੀ, ਆਪਾਂ ਹੁਣ ਹੁਸ਼ਿਆਰਪੁਰ ਪਹੁੰਚ ਗਏ ਆ ਸੰਗਤ ਜੀ, ਤੇ ਜੁੜੇ ਰਹੋ ਵੀਡੀਓ ਦੇ ਨਾਲ।
ਬਾਕੀ ਕਮੈਂਟ 'ਚ ਜ਼ਰੂਰ ਦਾ।
ਪਹਿਲਾਂ ਹੁਣ ਆਪਾਂ ਖਾਵਾਂਗੇ ਛੋਲੇ ਭਟੂਰੇ, ਇੱਕ ਇੱਕ ਖਾ ਲੈਣਾ। ਤੂੰ ਕਿੰਨੇ ਖਾਣੇ?
ਮੈਂ ਥੋੜੇ ਹੀ ਖਾਣੇ, ਮੈਂ ਡਾਈਟਿੰਗ ਤੇ।
ਮੈਂ ਛੇ ਖਾ ਲੂੰਗਾ, ਛੇ ਵਾਲਾ ਸਰੀਰ ਹੈਗਾ ਮੇਰਾ। ਲਓ ਜੀ ਸੰਗਤ ਜੀ, ਛੋਲੇ ਭਟੂਰੇ ਆਪਾਂ ਖਾ ਲਏ ਆ ਤੇ ਹੁਣ ਆਪਾਂ ਸ਼ੁਰੂ ਕਰਨ ਲੱਗੇ ਸਫ਼ਰ ਆਪਣਾ ਫੇਰ ਦੁਬਾਰਾ। ਤੇ ਆ ਜਾ ਵੀ। ਤੇ ਮਿੱਤਰੋ, ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ। ਤੇ ਉਹਦਾ ਮੇਲੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਆਪੋ ਧਾਪੜੀ ਪਈ ਹੁੰਦੀ ਆ, ਸੰਗਤਾਂ ਬਹੁਤ ਜ਼ਿਆਦਾ ਹੁੰਦੀਆਂ ਆ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਨਾ ਤਸੱਲੀ ਨਾਲ। ਤੇ ਹੁਸ਼ਿਆਰਪੁਰ ਅਸੀਂ ਪਹੁੰਚ ਗਏ ਆ ਤੇ ਬਾਈਕ ਮੈਂ ਆਪਣੀ ਨਹੀਂ ਲੈ ਕੇ ਆਇਆ। ਤੇ ਬਣੇ ਰਹੋ ਵੀਡੀਓ ਦੇ ਨਾਲ, ਹੁਣ ਤੁਹਾਨੂੰ ਦਿਖਾਉਂਦੇ ਆ।
ਆ ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਆ ਬੋਰਡ ਜਿਹੜੇ ਆ ਉਹ ਨਵੇਂ ਤੋਂ ਨਵੇਂ ਕਰਕੇ ਲਾਤੇ ਸਾਰਿਆਂ ਨੇ ਆਪੋ ਆਪਣੇ, ਜਿਹੜਾ ਵੀ ਜਿਹੜੇ ਲੰਗਰ ਚਲਾਉਂਦੇ ਸੰਸਥਾ ਵਾਲੇ, ਉਹਨੇ ਆਪੋ ਆਪਣੇ ਜਿਹੜੇ ਬੋਰਡ ਜਿਹੜੇ ਲਗਾਤੇ ਆ। ਪ੍ਰੋਗਰਾਮਾਂ ਤੋਂ ਪਹਿਲੇ ਜਿਹੜੀਆਂ ਕਈ ਜਿਹੜੇ ਜਿਹੜੇ ਹੈਗੇ ਉਹ ਤਿਆਰੀਆਂ ਕਰਦੇ ਪਏ ਆ। ਤੇ ਆਪਾਂ ਹੁਣ ਪਹਿਲੀ ਚੜ੍ਹਾਈ ਜਿਹੜੀ ਹੈਗੀ ਆ ਉਹ ਆਪਾਂ ਜਹਾਜ਼ ਦੀ ਪਹਿਲੀ ਚੜ੍ਹਾਈ ਤੇ ਦਰਗਾਹ ਹਜ਼ਰਤ ਬਾਬਾ ਤੇ ਇਹਨਾਂ ਜਗ੍ਹਾ ਤੋਂ ਆਪਾਂ ਸ਼ੁਰੂ ਕਰਨ ਲੱਗੇ ਆ ਹੁਣ। ਤੇ ਆਹ ਦੇਖੋ ਜੀ, ਮੋਟਰਸਾਈਕਲਾਂ ਦੇ ਝੰਡੇ ਜਿਹੜੇ ਆ ਉਹ ਟੰਗੇ ਹੋਏ ਆ, ਸੰਗਤਾਂ ਜਾ ਰਹੀਆਂ ਆ ਰਹੀਆਂ ਆ ਤੇ ਮੌਸਮ ਵੀ ਬਹੁਤ ਵਧੀਆ ਆ। ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਜਿੱਦਾਂ ਤੁਸੀਂ ਵੀਡੀਓ ਵਿੱਚ ਇਹ ਚੀਜ਼ ਦੇਖੋਗੇ ਤੇ ਤੁਹਾਨੂੰ ਏਦਾਂ ਲੱਗੂਗਾ ਕਿ ਤੁਸੀਂ ਆਪ ਹੀ ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਆ ਤੇ ਆਪ ਹੀ ਤੁਸੀਂ ਇੱਥੇ ਆਏ ਹੋਏ ਆ। ਤੇ ਆਹ ਦੇਖੋ ਤੁਸੀਂ, ਜਾਨਵਰ ਜਿਹੜੇ ਆ ਐ ਨਾ ਸ਼ਾਂਤੀ ਨਾਲ ਬੈਠੇ ਹੋਏ ਆ ਤੇ ਮੌਸਮ ਦਾ ਜਿਹੜਾ ਆਨੰਦ ਮਾਣ ਰਹੇ ਆ ਜੀ। ਆ ਦੇਖੋ ਜਰਾ ਤੁਸੀਂ ਆਰਾਮ ਨਾਲ ਬੈਠੇ, ਕਿਉਂਕਿ ਧੁੱਪ ਇਸ ਵਾਰੀ ਪਈ ਵੀ ਬਹੁਤ ਆ, ਗਰਮੀ ਬਹੁਤ ਪਈ ਸੀਗੀ ਤੇ ਅਹ, ਜਾਨਵਰਾਂ ਦਾ ਵਿਚਾਰਿਆਂ ਦਾ ਕੀ ਆ ਵੀ ਜਾਨਵਰਾਂ ਦਾ ਵੀ ਬੜਾ ਮੰਦਾ ਹਾਲ ਸੀਗਾ ਤੇ ਇਨਸਾਨਾਂ ਦਾ ਵੀ ਬੜਾ ਮੰਦਾ ਹਾਲ ਸੀਗਾ। ਤੇ ਹੁਣ ਕੁਝ ਜਿਹੜਾ ਮੌਸਮ ਉਹ ਠੀਕ ਹੋਇਆ ਆ ਤੇ ਸਾਉਣ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਮੌਸਮ ਠੀਕ ਹੁੰਦਾ। ਐਤਕੀ ਥੋੜੇ ਸਾਉਣ ਮਹੀਨਾ ਜਿਹੜਾ ਜਿਹੜਾ ਸਾਉਣ ਜਿਹੜੇ ਉਹ ਜਿਹੜੇ ਹੈਗੇ ਆ, ਨਹੀਂ ਨਹੀਂ, ਜਿਹੜੇ ਮੀਂਹ ਆ ਉਹ ਜਲਦੀ ਆ ਗਏ ਸੀਗੇ ਤੇ ਉਹ ਮੀਂਹ ਐਤਕੀ ਜਲਦੀ ਆ ਗਏ, ਚਲੋ ਬਹੁਤ ਵਧੀਆ ਹੋਇਆ ਤੇ ਪਸ਼ੂ ਪੰਛੀਆਂ ਜਾਨਵਰਾਂ ਵਾਸਤੇ ਬਹੁਤ ਵਧੀਆ। ਦੇਖੋ ਜਿਹੜੇ ਹੈਗੇ ਆ ਤੇ ਸਾਉਣ ਮਹੀਨਾ ਜਿਹੜਾ ਚੱਲਿਆ ਹੋਇਆ ਆ ਉਹ ਤੁਸੀਂ ਦੇਖੋ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਆ।
ਵੀ ਸੁਹਾਵਣਾ।
ਆਹ ਦੇਖੋ ਜੀ, ਹਾਂ ਹਾਂ ਹਾਂ, ਕੀ ਬਾਤ ਹੈ।
ਲੇਕ ਸਾਹਮਣੇ।
ਉਹ ਬੋਟ ਚੱਲਦੀ ਪਈ ਆ।
ਬੋਟ ਚੱਲਦੀ।
ਲਓ ਜੀ ਸੰਗਤ ਜੀ, ਆਪਾਂ ਥੋੜੀ ਦੇਰ ਰੁਕੇ ਆ ਕਿਉਂਕਿ ਮੋਟਰਸਾਈਕਲ ਜਿਹੜਾ ਆ ਸੌ ਸੀਸੀ ਆ ਤੇ ਮੇਰੇ ਖਿਆਲ ਨਾਲ ਮੋਟਰਸਾਈਕਲ ਥੋੜਾ ਗਰਮ ਹੋ ਗਿਆ, ਇਸ ਕਰਕੇ ਨਾ ਆਪਾਂ ਹੁਣ ਥੋੜਾ ਜਿਹਾ ਇਹਨੂੰ ਰੈਸਟ ਦੇ ਲਈਏ। ਤੇ ਮੌਸਮ ਹੈ ਨਾ ਬਹੁਤ ਵਧੀਆ ਹੈ। ਇੱਥੇ ਆ ਕੇ ਹੁਣ ਤਿੱਖੀ ਥੋੜੀ ਧੁੱਪ ਨਿਕਲੀ ਆ ਤਾਂ ਦੇਖੋ ਤੁਸੀਂ ਹੈ ਨਾ ਸ਼ਾਂਤ ਮਾਹੌਲ ਆ ਤੇ ਪਹਾੜੀ ਇਲਾਕਾ ਆ, ਐ ਨਾ ਸੁੰਨ ਮਸਾਨ ਪਈ ਆ ਤੇ ਦੂਰ ਦੂਰ ਤੱਕ ਹਾਲੇ ਤੱਕ ਕੋਈ ਵੀ ਨਹੀਂ ਆ ਰਿਹਾ, ਕੋਈ ਕੋਈ ਆ ਰਿਹਾ ਆ ਤੇ ਰਸਤਾ ਬਹੁਤ ਸਾਫ਼ ਆ ਤੇ ਹੁਣ ਥੋੜੀ ਦੇਰ ਇਹਨੂੰ ਆਪਾਂ ਠੰਡਾ ਕਰਾਂਗੇ, ਠੰਡਾ ਕਰਕੇ ਫਿਰ ਆਪਾਂ ਜਿਹੜੇ ਆ ਚਾਲੇ ਦੁਬਾਰਾ ਪਾਵਾਂਗੇ। ਤੇ ਦੀਪੂ ਕਿੱਦਾਂ?
ਵਧੀਆ ਵਧੀਆ ਭਾਜੀ, ਬਹੁਤ ਵਧੀਆ ਡੇਰਾ ਸਾਹਿਬ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਇਹ ਤਾਂ ਪਹੁੰਚਾਂਗੇ, ਮੈਂ ਤਾਂ ਪਹਿਲੀ ਵਾਰੀ ਆਇਆ।
ਇਹ
ਚਲੋ
ਇਹ ਮਿੱਤਰ ਪਹਿਲੀ ਵਾਰੀ ਜਾ ਰਿਹਾ, ਮੈਂ ਤਾਂ ਕਾਫੀ ਵਾਰ ਜਾ ਹੀ ਚੁੱਕਾ ਹਾਂ, ਤੁਸੀਂ ਦੇਖ ਹੀ ਚੁੱਕੇ ਸਾਰੇ ਜਾਣੇ। ਤੇ
ਵਿਊ ਤਾਂ ਚਿੰਤਪੁਰਨੀ ਤੋਂ ਇੱਧਰਲੀ ਸਾਈਡ ਆ ਨਾ ਆਪਣੀ,
ਹਾਂ, ਉਹ ਉਹ ਦੂਜੇ ਪਾਸੇ ਨੂੰ ਆ।
ਸੱਜੇ ਹੱਥ
ਆਪਾਂ ਹੁਣ ਆ ਸਿੱਧਾ ਆ ਜਿਹੜਾ ਸਿੱਧਾ ਰੋਡ ਵਾ, ਇਹ ਡੇਰਾ ਸਾਹਿਬ ਨੂੰ ਹੀ ਜਾਣਾ ਹੁਣ ਆਪਾਂ।
ਸੜਕ ਗਲਤ।
ਇਹ ਸਿੱਧਾ ਰੋਡ ਜਿਹੜਾ ਡੇਰਾ ਸਾਹਿਬ ਨੂੰ ਹੀ ਆ। ਚਾਹੇ ਤੈਨੂੰ ਐਕਸਪੀਰੀਅੰਸ ਕਰਾਉਨੇ ਆ, ਕੋਈ ਗੱਲ ਨਹੀਂ, ਚਿੰਤਾ ਨਾ ਕਰ। ਮੋਟਰਸਾਈਕਲ ਠੰਡਾ ਹੋਣ ਦੇ ਵਿੱਚ ਚੱਲਦੇ ਆ। ਹੋਲਡ ਕਰ ਲਈ। ਲਓ ਜੀ, ਚਾਰ ਜਾਣ ਦੇ ਇੱਧਰ ਨੂੰ। ਲਓ ਜੀ ਸੰਗਤ ਜੀ, ਆਪਾਂ ਹੁਣ ਨਹਿਰੀਆਂ ਤੋਂ ਆਪਾਂ ਮੋੜ ਕੱਟ ਲਈ ਆ। ਇੱਥੋਂ ਹੁਣ ਆਪਾਂ ਸਿੱਧਾ ਹੀ ਦਰਬਾਰ ਨੂੰ ਜਾਣਾ ਆ ਤੇ ਮਿਲਦੇ ਆ ਹੁਣ ਤੁਹਾਨੂੰ ਸਿੱਧਾ ਦਰਬਾਰ ਤੇ ਜਾ ਕੇ ਆਪਾਂ। ਲਓ ਜੀ ਸੰਗਤ ਜੀ, ਆਪਾਂ ਬਾਬੇ ਦੀ ਨਗਰੀ ਦੇ ਵਿੱਚ ਪਹੁੰਚ ਗਏ ਆ ਤੇ ਹੁਣ ਅਸੀਂ ਸਭ ਤੋਂ ਪਹਿਲਾਂ ਜਾਵਾਂਗੇ ਧੌਲੀ ਧਾਰ ਤੇ ਇਸ਼ਨਾਨ ਕਰਾਂਗੇ। ਫਿਰ ਜਿਹੜੀ ਮੈਂ ਤੁਹਾਨੂੰ ਚੀਜ਼ ਕਹੀ ਸੀਗੀ, ਸਾਰੀ ਸੰਗਤ ਜਿਹੜੀ ਮੱਥਾ ਟੇਕਣ ਦਾ ਜ਼ਰੂਰ ਆਉਂਦੀ ਆ, ਪਰ ਇੱਕ ਚੀਜ਼ ਤੋਂ ਵਾਂਝੀ ਰਹਿ ਜਾਂਦੀ ਆ ਤੇ ਸ਼ਾਇਦ ਕਈ ਚੀਜ਼ਾਂ ਕਈਆਂ ਨੇ ਦੇਖੀ ਹੋਵੇ ਉਹ ਤਾਂ, ਪਰ ਅਸੀਂ ਮੈਂ ਆਪਣੇ ਥਰੂ ਅੱਜ ਦਿਖਾਉਣ ਜਾ ਰਿਹਾ ਕਿਉਂਕਿ ਮੈਂ ਵੀ ਪਹਿਲੀ ਵਾਰ ਉਹ ਜਿਹੜੀ ਚੀਜ਼ ਆ ਤੁਹਾਨੂੰ ਦਿਖਾਵਾਂਗਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਅਸੀਂ ਹੁਣ ਜਾ ਰਹੇ ਹਾਂ, ਸਭ ਤੋਂ ਪਹਿਲਾਂ ਧੌਲੀ ਧਾਰ ਇਸ਼ਨਾਨ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ ਉਸ ਸਥਾਨ ਦੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਸੰਗਤ ਜੀ, ਇੱਥੇ ਪਹਿਲਾਂ ਇਹ ਨਾ ਪੂਰਾ ਜਿਹੜਾ ਹੁੰਦਾ ਆ ਭਰਿਆ ਹੁੰਦਾ ਆ ਮੇਲੇ ਦੇ ਦੌਰਾਨ। ਸਿੱਧੇ ਜਾਣਾ ਆਪਾਂ, ਸਿੱਧੇ ਸਿੱਧੇ ਜਾਈਏ ਜੀ। ਲਓ ਜੀ, ਇੱਥੇ ਜਿਹੜੇ ਹੈਗੇ ਆ, ਇਹਨਾਂ ਨੇ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ, ਕਿਉਂਕਿ ਜਦੋਂ ਮੇਲਾ ਹੁੰਦਾ ਉਦੋਂ ਇਹ ਕੰਮ ਨਹੀਂ ਹੁੰਦਾ ਹੁੰਦਾ, ਕਿਉਂਕਿ ਹੁਣ ਮੇਲਾ ਨਹੀਂ ਆ, ਆਵਾਜਾਈ ਘੱਟ ਵਾ ਥੋੜੀ ਜੀ, ਤੇ ਇਸ ਕਰਕੇ ਥੋੜੀ ਜੀ ਸਖਤਾਈ ਸਿਕਿਉਰਿਟੀ ਜਿਹੜੀ ਆ ਵਧਾਈ ਹੋਈ ਆ, ਕਿਉਂਕਿ ਕਿਸੇ ਵੇਲੇ ਸ਼ਰਾਰਤੀ ਅਨਸਰ ਵੀ ਇੱਥੇ ਆ ਜਾਂਦੇ ਆ, ਹੱਲਾ ਗੁੱਲਾ ਕਰਦੇ ਆ। ਤੇ ਤੁਸੀਂ ਇਹੀ ਥਾਂ ਦੇਖਣੀ ਆ ਤੇ ਜਦੋਂ ਤੁਸੀਂ ਮੇਲਾ ਹੁੰਦਾ ਉਦੋਂ ਦੇਖਿਆ ਕਰੋ। ਤੇ ਸਾਡੀ ਪੁਰਾਣੀ ਵੀਡੀਓ ਵਿੱਚ ਵੀ ਤੁਸੀਂ ਦੇਖ ਸਕਦੇ, ਜਦੋਂ ਪੁਰਾਣੀ ਵੀਡੀਓ ਦੇ ਵਿੱਚ ਪੂਰਾ ਮੇਲਾ ਹੈ ਨਾ ਭਰਿਆ ਹੋਇਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਲਓ ਜੀ ਸੰਗਤ ਜੀ, ਆਪਾਂ ਹੁਣ ਡੇਰੇ ਤੇ ਜਿਹੜਾ ਪਹੁੰਚ ਚੁੱਕੇ ਆਪਣੀ ਡੈਸਟਨੀ ਤੇ, ਜਿੱਥੇ ਧੌਲੀ ਧਾਰ ਜਿਹਨੂੰ ਕਹਿੰਦੇ ਆ। ਤੇ ਹੁਣ ਅਸੀਂ ਇਸ਼ਨਾਨ ਕਰਾਂਗੇ ਤੇ ਨਾਲੇ ਤੁਹਾਨੂੰ ਉੱਪਰ ਲੈ ਕੇ ਜਾ ਕੇ ਦਰਸ਼ਨ ਕਰਾਵਾਂਗੇ, ਜਿਹੜੀ ਉੱਪਰਲੇ ਪਾਸੇ ਜਗ੍ਹਾ ਕਿਸੇ ਕਿਸੇ ਨੂੰ ਪਤਾ ਆ। ਲਓ ਜੀ ਸੰਗਤ ਜੀ, ਇੱਥੇ ਕੰਮ ਜਿਹੜਾ ਆ ਉਹ ਜੋਰਾਂ ਸ਼ੋਰਾਂ ਤੇ ਚੱਲਦਾ ਪਿਆ ਆ ਤੇ ਦਰਬਾਰ ਦਾ ਕੰਮ ਚੱਲਣ ਡਿਆ, ਤੁਸੀਂ ਦੇਖ ਹੀ ਸਕਦੇ ਆ।
ਜਾਵਾਂਗੇ ਆਪਾਂ ਤੇ ਪਹਿਲਾਂ ਕਰਾਂਗੇ ਆਪਾਂ ਇਸ਼ਨਾਨ। ਤੇ ਆਹ ਮੁੰਡਾ ਪਹਿਲੀ ਵਾਰ ਆਇਆ ਜਿਹੜਾ ਨਾਲ ਤੁਰਿਆ ਹੋਇਆ ਆ। ਤੇ ਸੰਗਤ ਟਾਮੀ ਟਾਮੀ ਆ ਰਹੀ ਆ ਤੇ ਮੇਲੇ ਤੇ ਤਾਂ ਬਹੁਤ ਸੰਗਤ ਹੁੰਦੀ ਆ। ਤੇ ਹੁਣ ਆਪਾਂ ਪਹਿਲਾਂ ਸੰਗਤ ਨੂੰ ਆ ਦੇਖੋ ਜਰਾ। ਹਾਂਜੀ, ਕੀ ਵਿਚਾਰ ਆ?
ਬਸ ਹੈ ਤਾਂ ਦੇਖਦੇ ਪਏ ਆ, ਲੱਗੇ ਦੇਖਦੇ ਆ।
ਸਹੀ ਆ, ਸਹੀ ਆ।
ਸਫਾਈ ਬਹੁਤ ਵਧੀਆ ਮੇਨਟੇਨ ਕੀਤੀ ਇਹਨਾਂ ਨੇ ਜਿੱਦਾਂ
ਸਫਾਈ ਬਹੁਤ ਵਧੀਆ ਆ, ਮੇਨਟੇਨ ਪੂਰਾ ਕੀਤਾ ਹੋਇਆ, ਵਧੀਆ ਤੋਂ ਵਧੀਆ ਕਰ ਦਿੱਤਾ ਅੱਗੇ।
ਕੂੜੇਦਾਨ ਵੀ ਵਧੀਆ ਇੱਥੇ।
ਲਓ ਜੀ ਸੰਗਤ ਜੀ, ਅਸੀਂ ਹੁਣ ਜਾ ਰਹੇ ਹਾਂ ਧੌਲੀ ਧਾਰ। ਆਪਾਂ ਉੱਪਰ ਵੀ ਜਾਣਾ। ਅੱਛਾ, ਉੱਪਰ ਮੈਂ ਕਦੀ ਵੀ ਨਹੀਂ ਗਿਆ ਪਹਿਲਾਂ।
ਠੀਕ ਆ।
ਇੱਧਰੋਂ ਦੀ ਜਾਣਾ ਆਪਾਂ, ਇੱਧਰੋਂ ਦੀ ਪੌੜੀਆਂ ਜਾਂਦੀਆਂ ਆ ਮੇਰੇ ਖਿਆਲ ਨਾਲ, ਇੱਧਰੋਂ ਦੀ ਆ ਜਾਂਦੀਆਂ ਪੌੜੀਆਂ ਵਿੱਚੋਂ ਦੀ।
ਹੂੰ। ਉਹਨੂੰ ਕਹਿ ਲੈਣਾ, ਕਹਿਣਾ ਇਸ਼ਨਾਨ ਕਰਨਾ ਵਿੱਚ ਕੱਪੜੇ ਲੀੜੇ ਆ। ਚਾਹ ਆ ਤੁਹਾਡੀ।
ਲਓ ਸੰਗਤ ਜੀ, ਇਸ਼ਨਾਨ ਆਪਾਂ ਹੁਣ ਕਰ ਲਿਆ ਆ ਤੇ ਇਸ਼ਨਾਨ ਕਰਕੇ ਤੇ ਤੁਹਾਨੂੰ ਹੁਣ ਉੱਪਰਲੀ ਜਿਹੜੀ ਹੈਗੀ ਜਗ੍ਹਾ ਉਹ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਸੰਗਤ ਜੀ, ਆਹ ਹੁਣ ਜਿਹੜਾ ਇੱਧਰ ਦੀ ਆਪਾਂ ਗਏ ਸੀ ਇਸ਼ਨਾਨ ਕਰਨ ਵਾਸਤੇ, ਤੇ ਲੈ ਜਾ ਜਾ। ਇੱਧਰੋਂ ਦੀ ਆਪਾਂ ਜਿਹੜਾ ਇਸ਼ਨਾਨ ਕਰਕੇ ਤੇ ਇੱਧਰੋਂ ਦੀ ਨਾਲ ਹੀ ਆਹ ਜਿਹੜਾ ਰੋਡ ਪੈਂਦਾ ਆ, ਆਹ ਜਾਲੀਆਂ ਲੱਗੀਆਂ ਹੋਈਆਂ, ਇੱਥੋਂ ਸਿੱਧੇ ਚੱਲ ਜਾਣਾ ਆਪਾਂ। ਉਹ ਸਾਹਮਣੇ ਪੌੜੀਆਂ ਦੀਦੀਆਂ ਜੀ। ਤੇ ਲਓ ਜੀ ਸੰਗਤ ਜੀ, ਆਹ ਪੌੜੀਆਂ ਚੜ੍ਹਦੀਆਂ, ਕਿਉਂਕਿ ਮੈਨੂੰ ਵੀ ਬਹੁਤ ਚਿਰ ਹੋ ਗਿਆ ਆਉਂਦੇ ਨੂੰ, ਮੈਂ ਕਦੀ ਇਹਨਾਂ ਪੌੜੀਆਂ ਚੜ੍ਹਿਆ ਨਹੀਂ। ਮੈਂ ਫਸਟ ਵਾਰੀ ਜਿਹੜਾ ਆ, ਫਸਟ ਟਾਈਮ ਇਹਨਾਂ ਪੌੜੀਆਂ ਤੇ ਜਿਹੜਾ ਚੜ੍ਹ ਕੇ ਅੱਜ ਆਪ ਵੀ ਦਰਸ਼ਨ ਕਰਾਂਗਾ, ਨਾਲੇ ਤੁਹਾਨੂੰ ਵੀ ਕਰਾਵਾਂਗਾ। ਕਿਉਂ ਜੀ?
ਹੋਰ ਕੀ।
ਤੇ ਇਹ ਤਾਂ ਮੁੰਡਾ ਪਹਿਲੀ ਵਾਰੀ ਆਇਆ ਨਾਲ ਮੇਰੇ। ਤੇ ਇਹ ਹੁਣ ਜਿੱਦਾਂ ਹੁਣ ਆਪਾਂ ਇਸ਼ਨਾਨ ਕਰ ਲਿਆ, ਨਾਲ ਹੀ ਪੌੜੀਆਂ ਪੈਂਦੀਆਂ ਵਿੱਚ ਨੂੰ ਕਰਕੇ, ਤੇ ਜੰਗਲ ਦੇ ਵਿੱਚੋਂ ਹੀ ਇਹ ਪੌੜੀਆਂ ਕੱਢੀਆਂ ਹੋਈਆਂ।
ਜੰਗਲ ਦੇ ਵਿੱਚ ਰਾੜ ਕੱਟਿਆ।
ਤੇ ਇਹ ਜਿਹੜੀ ਪੌੜੀਆਂ ਆ, ਇਹ ਬਾਹਰੋਂ ਬਾਹਰ ਦੀ ਮੇਨ ਰੋਡ ਤੇ ਵੀ ਕਹਿੰਦੇ ਪੈ ਜਾਂਦੀਆਂ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ। ਤੇ ਹੌਲੀ ਹੌਲੀ ਜਿਹੜਾ ਆ ਪੌੜੀਆਂ ਨੂੰ ਆਪਾਂ ਪੈਂਡਾ ਤੈਅ ਕਰਦੇ ਆ। ਬੱਲੇ ਬੱਲੇ, ਕਿਆ ਬਾਤ ਹੈ। ਲਓ ਜੀ, ਆ ਤੁਸੀਂ ਇੱਥੋਂ ਵਿਊ ਚੈੱਕ ਕਰ ਸਕਦੇ ਆ, ਦੇਖੋ ਕਿਆ ਬਾਤ ਹੈ। ਹਲੇ ਪੌੜੀਆਂ ਪਈਆਂ ਹੋਈਆਂ ਆ ਤੇ ਕਾਫੀ ਉੱਪਰ ਜਾਣਾ ਹਲੇ ਤੱਕ ਆਪਾਂ। ਤੇ ਮੈਂ ਤਾਂ ਨਾਲ ਚਾਕਲੇਟ ਵਗੈਰਾ ਵੀ ਨਹੀਂ ਲੈ ਕੇ ਆਇਆ, ਮੇਰੀ ਸ਼ੂਗਰ ਨਾ ਘਟ ਜਾਵੇ, ਕਿਉਂਕਿ ਇੱਕ ਵਾਰੀ ਮੇਰੀ ਸ਼ੂਗਰ ਘਟ ਗਈ ਸੀ। ਹਾਂ
ਹੂੰ, ਕੋਕ ਪੀ ਲਈ ਆ ਉੱਧਰ, ਕੋਕ ਪੀ ਲਈ ਆ।
ਹੈਂ ਹਾਂ ਸਾਹ ਚੜ ਰਿਹਾ ਮੈਨੂੰ। ਲਓ ਜੀ, ਇੰਨਾ ਉੱਪਰ ਆ ਗਏ ਆਪਾਂ। ਉਹ ਦੇਖੋ ਜਰਾ, ਪਹਾੜੀਆਂ ਨਾ, ਸ਼ਾਂਤੀ, ਪੂਰੀ ਸ਼ਾਂਤੀ ਆ ਤੇ ਥੋੜਾ ਵਕਵਾ ਰਹਿ ਗਿਆ ਆ। ਤੇ ਮਿੱਤਰੋ, YouTube ਤੇ ਪਹਿਲੀ ਵਾਰੀ ਇਹ ਜਿਹੜੀ ਵੀਡੀਓ ਮੈਂ ਪਾਉਣੀ ਆ ਇਸ ਸਥਾਨ ਦੀ, ਕਿਉਂਕਿ ਇੱਥੇ ਆਏ ਤਾਂ ਬਹੁਤ ਵਾਰੀ ਆ ਧੌਲੀ ਧਾਰ ਇਸ਼ਨਾਨ ਕਰਨ ਵਾਸਤੇ ਤੇ
ਪਰ ਇੱਧਰ ਪਹਿਲੀ ਵਾਰੀ ਆ ਰਿਹਾ।
ਇੱਧਰ ਪਹਿਲੀ ਵਾਰੀ ਆ ਰਹੇ। ਬਹੁਤ ਜ਼ਿਆਦਾ ਬੱਸ ਹੁੰਦੀ ਆ, ਪੂਰੀ ਪਹਾੜੀ ਸਿੱਧੀ ਆ। ਲਓ ਜੀ, ਬਾਬੇ ਦਾ ਨਾਮ ਲੈ ਕੇ ਆਪਾਂ ਨਾ ਹੁਣ ਚੜਾਈ ਕਰ ਲੈਣੀ ਪਾਰ। ਤੇ ਮਿੱਤਰੋ, ਤੁਹਾਨੂੰ ਇਹੀ ਗੁਜ਼ਾਰਿਸ਼ ਆ ਕਿ ਸਾਡੀ ਵੀਡੀਓ ਪੂਰੀਆਂ ਦੇਖਿਆ ਕਰੋ, ਸਕਿੱਪ ਕਰਕੇ ਵੀਡੀਓ ਨਾ ਦੇਖਿਆ ਕਰੋ, ਤਾਂ ਕਿ ਜਿਹੜੀ ਥੋੜੀ ਜਿਹੀ ਵੀ ਜਾਣਕਾਰੀ ਹੈ ਨਾ, ਉਹ ਸਕਿੱਪ ਨਾ ਹੋਵੇ।
ਮਿਸ ਨਾ ਹੋਵੇ।
ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਡੇ ਕਰਕੇ ਮਿਹਨਤ ਕਰ ਰਹੇ ਹਾਂ ਆਪਾਂ। ਮੈਂ ਗੱਲ ਦੱਸਾਂ, ਇੱਥੇ ਤਾਂ ਰੱਬ ਹੀ ਰਾਖਾ, ਕਿਉਂਕਿ ਇੰਨੀ ਪਹਾੜੀ ਉੱਚੀ ਚੜ੍ਹ ਕੇ ਆਏ ਆਪਾਂ, ਰੱਬ ਨਾ ਕਰੇ ਨਹੀਂ ਨਾ ਜਾਣੀਏ ਕੁਛ, ਕਿਸੇ ਨੂੰ ਕੋਈ ਬੀਪੀ ਘਟ ਗਿਆ, ਵੱਧ ਗਿਆ, ਕੋਈ ਦਵਾਈ ਵੀ ਨਹੀਂ ਲੈ ਕੇ ਆਏ ਆਪਾਂ ਨਾਲ।
ਰੱਬ ਰਾਖਾ। ਹੂੰ
ਇਹ ਰੱਬ ਦੇ ਆਸਰੇ ਹੀ ਆ।
ਸਹੀ ਗੱਲ ਆ। ਦਵਾਈ ਦਵਾਈ ਇੱਕ ਅੱਧੀ ਜ਼ਰੂਰ ਨਾਲ ਲੈ ਕੇ ਆਓ ਆਪਣੀ ਬੀਬੀ ਦੀ।
ਨਹੀਂ, ਬੀਪੀ ਸ਼ੂਗਰ ਤਾਂ ਸਾਡਾ ਬਿਲਕੁਲ ਸਹੀ ਆ, ਕਿਸੇ ਵੇਲੇ ਸ਼ੂਗਰ ਲੈਵਲ ਡਾਊਨ ਜ਼ਰੂਰ ਹੋਇਆ।
ਨਹੀਂ, ਬਾਕੀ ਜਿਹੜੀ ਸੰਗਤਾਂ ਹੁੰਦੀਆਂ ਆ, ਉਹ ਜਿਹੜੀਆਂ
ਹਾਂ, ਉਹਨਾਂ ਨੂੰ ਇਹੀ ਬੇਨਤੀ ਆ ਕਿ ਜੇ ਤੁਸੀਂ ਪੌੜੀਆਂ ਚੜ੍ਹਨਾ ਆ ਤੇ ਜੇ ਤੁਹਾਨੂੰ ਸਾਹ ਦੀ ਪ੍ਰੋਬਲਮ ਆ, ਜੇ ਤੁਹਾਡੀ ਬੀਪੀ ਘਟਦਾ ਤੁਹਾਡਾ, ਤਾਂ ਨਾਲ ਤੁਸੀਂ ਦਵਾਈ ਆਪਣੀ ਦਾਰੂ ਜ਼ਰੂਰ ਨਾਲ ਲੈ ਕੇ ਆਓ, ਐਨਰਜੀ ਡਰਿੰਕ ਵਗੈਰਾ ਕੁਛ ਵੀ।
ਐਨਰਜੀ ਡਰਿੰਕ ਥੋੜੇ ਬਹੁਤੇ ਗਲੂਕੋਜ਼ ਵਗੈਰਾ ਹਨਾ।
ਹਾਂ, ਲਓ ਜੀ ਸੰਗਤਾਂ, ਦੇਖੋ ਤੁਸੀਂ, ਮੇਰੇ ਪੱਟ ਫੁੱਲ ਗਏ ਭਰਾਵਾ। ਕਿੰਨੀ ਕੁ ਦੂਰ ਆ ਯਾਰ ਹਲੇ ਹੋਰ ਬਾਬਾ ਜੀ ਦਾ ਸਥਾਨ? ਕਿੰਨੀ ਕੁ ਦੂਰ ਆ ਹੋਰ? कितनी ਕੁ दूर है?
ਹਾਂਜੀ, ਇਹ ਵੀ ਪਹਿਲੀ ਵਾਰੀ ਆਏ ਆ।
कितनी ਕੁ दूर है भाई? पंजाबी आती है? हिंदी आती है? ये जो स्थान है वो कितनी दूर है? काफी दूर है। काफी दूर है अभी? कितनी दूर है? हैं? बताओ यार, बहुत दूर है।
ਬੜੀ ਉੱਚੀ ਚੜ੍ਹਾਈ ਆ ਕਹਿੰਦੇ।
हैं? ਲਓ ਜੀ ਸੱਜਣ ਜੀ, ਸੰਗਤ ਜੀ, ਸਾਧ ਸੰਗਤ ਜੀ, ਇੱਥੋਂ ਵਿਊ ਚੈੱਕ ਕਰੋ ਤੁਸੀਂ ਪੂਰੇ ਡੇਰੇ ਦਾ। ਤੇ ਕਾਫੀ ਉੱਪਰ ਆ ਗਏ ਆਪਾਂ, ਪਰ ਮੈਨੂੰ ਨਾ ਸਾਲਾ ਸਾਹ ਜਿਹਾ ਚੜ ਗਿਆ ਜ਼ਿਆਦਾ।
ਹੂੰ ਪੌੜੀਆਂ ਦੀ ਉਚਾਈ ਵੀ ਬਹੁਤ ਆ।
ਆਹ ਬੱਚੇ ਵੀ ਦਿਖਾਓ ਪਿੱਛੇ ਬੈਠੇ ਹੋਏ, ਇਹ ਵੀ ਵਿਚਾਰੇ ਥੱਕ ਗਏ ਆ। ਉਹ ਕਿੰਨੀ ਕੁ ਦੂਰ ਆ ਯਾਰ ਹੋਰ ਅੱਗੇ? हैं? पड़ा है अभी कितना? जितना नीचे से आए हैं उतना और पड़ा है हैं?
तो कम ਰਹਿ ਲੈਣਾ, ਇਸ ਤੋਂ ਕਮ ਰਹਿ ਲੈਣਾ।
अच्छा, फिर तो रोड साथ में ही पड़ता होगा रोड?
ਹਾਂ, ਰੋਡ ਉੱਪਰ।
अच्छा, रोड से भी आ सकते हैं इसका मतलब।
रोड से भी आ सकते हैं मतलब ऊपर
ये तो सही है यार, बात है।
मोटर।
ਨਹੀਂ, ਕੋਈ ਬਾਤ ਨਹੀਂ, ਹੱਲੇ ਆਪਾਂ ਇੱਥੇ ਮੱਥਾ ਟੇਕ ਕੇ ਫਿਰ ਉੱਧਰ ਵੀ। ਆਹ ਦੇਖ ਲਓ ਜੀ, ਆਹ ਲੋਕਾਂ ਦੇ ਕੰਮ ਦੇਖੋ ਕੀ ਵਾਇਆ ਹੈ, ਕੀ ਲੱਲੇ ਭੱਬੇ ਵਾਏ ਆ।
ਪੀ ਵੀ ਜ਼ੀਰੋ।
ਕੋਈ ਚੱਜ ਦੀ ਗੱਲ ਲਿਖੋ ਜਾਂ ਕੁਛ ਰੱਬ ਦਾ ਹੀ ਨਾਂ ਲਿਖ ਦੋ। ਤੇ ਤੁਸੀਂ ਆ ਕੀ ਲੱਲੀ ਪਤਾਲੀ ਲੂਲੀ ਪਤਾਲੀ ਲਿਖਿਆ ਪਿਆ ਹੈ।
ਆ ਆ ਪੀ ਏ ਪਤਾ ਨਹੀਂ ਕੀ।
ਹੁਸ਼ਿਆਰ, ਪਤਾ ਨਹੀਂ ਕੀ ਲਿਖਿਆ, ਬੱਬੀ।
ਬੱਬੀ।
ਮਤਲਬ ਕਿ ਇਹ ਭੇਡਾਂ ਜਿੱਧਰ ਨੂੰ ਤੁਰਦੀਆਂ ਨਾ, ਇਹ ਉਹ ਇੱਕ ਭੇਡ ਜੇ ਕੋਈ ਨੇ ਗਲਤੀ ਕੀਤੀ ਆ, ਸਾਰੀਆਂ ਭੇਡਾਂ ਉਹਦੇ ਮਗਰ ਤੁਰ ਪੈਂਦੀਆਂ।
ਕੋਈ ਸਾਰੀਆਂ ਨੇ।
ਉਹ ਗੱਲ ਨਹੀਂ ਹੁੰਦੀ।
ਹੋਰ
ਧਾਰਮਿਕ ਸਥਾਨ ਤੇ ਆ ਕੇ ਜੇ ਆਪਾਂ ਚੰਗਾ ਕੰਮ ਨਹੀਂ ਕੀਤਾ ਤਾਂ ਇੰਨੀ ਦੂਰੋਂ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਹੋਰ ਚੰਗਾ ਨਹੀਂ ਕਰਨਾ, ਮਾੜਾ ਵੀ ਨਾ ਕਰੋ ਨਾ, ਜ਼ੀਰੋ ਹੀ ਹੋ ਜਾਓ ਭਾਵੇਂ।
ਨਿਊਟਰਲ ਹੋ ਜਾਓ, ਨਿਊਟਰਲ।
ਨਿਊਟਰਲ।
ਰੱਬ ਮੂਹਰੇ ਨਿਊਟਰਲ ਹੋ ਜਾਣਾ ਚਾਹੀਦਾ ਕਿ ਬਾਬਾ ਜੋ ਕਰਨਾ ਤੂੰ ਕਰਨਾ, ਅਸੀਂ ਕੁਛ ਨਹੀਂ ਕਰਨਾ।
ਸਹੀ ਆ।
ਤੇ ਥੋੜਾ ਕੁ ਰਹਿ ਗਿਆ ਇੱਥੋਂ ਤੇ ਅਸੀਂ ਤਾਂ ਪਹਿਲੀ ਵਾਰ ਹੀ ਆਏ ਆ।
ਪਹਾੜੀ ਜਾਣਾ।
ਉਹ ਪਿੱਛੇ ਨਿਆਣੇ ਬੱਚੇ ਆ ਰਹੇ ਆ ਤੇ ਬਣੇ ਰਹੋ ਵੀਡੀਓ ਦੇ ਨਾਲ। ਰਸਤਾ ਬਹੁਤ ਮੁਸ਼ਕਿਲ ਵਾ ਤੇ ਬੀਬੀਆਂ ਭੈਣਾਂ ਨੂੰ ਇਹੀ ਗੁਜ਼ਾਰਿਸ਼ ਆ, ਜਿਹੜਾ ਸਿਹਤ ਦਾ ਖਰਾਬ ਆ, ਕੱਲਾ ਨਾ ਆਵੇ ਇੱਧਰ ਨੂੰ, ਨਾਲ ਆਪਣੀ ਦਵਾਈ ਤੇ ਨਾਲ ਇੱਕ ਦੋ ਬੰਦੇ ਜ਼ਰੂਰੀ ਆ।
ਹੂੰ। ਹੋਰ ਹੂੰ।
ਲਓ ਜੀ ਸੰਗਤ ਜੀ, ਇਹ ਵੀ ਪ੍ਰਾਚੀਨ ਮੰਦਿਰ ਆ ਜਿਹੜਾ ਉੱਪਰ ਪਹਾੜੀ ਤੇ ਆ ਕੇ ਆ। ਇੱਥੇ ਵੀ ਜਿਹੜਾ ਕੰਮ ਚੱਲਦਾ ਪਿਆ ਆ, ਆ ਤੁਸੀਂ ਦੇਖ ਹੀ ਸਕਦੇ ਆ। ਲਓ ਜੀ ਸ੍ਰੀ ਲਓ ਜੀ ਸੰਗਤ ਜੀ, ਜਿੱਥੇ ਸ੍ਰੀ ਚੰਦ ਜੀ ਦਾ ਧੂਣਾ ਆ, ਆਪਾਂ ਮੇਰੇ ਖਿਆਲ ਨਾਲ ਉੱਥੇ ਪਹੁੰਚ ਗਏ, ਕਿਉਂਕਿ ਮੈਂ ਪਹਿਲੀ ਵਾਰ ਆਇਆ, ਪਤਾ ਨਹੀਂ ਹੈਗਾ, ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਤੇ ਆਹ ਅਸੀਂ ਸ੍ਰੀ ਚੰਦ ਜੀ ਦਾ ਧੂਣਾ, ਹਾਂ ਇੱਥੇ ਆਪਾਂ ਪਹੁੰਚ ਚੁੱਕੇ ਹਾਂ। ਤੇ ਆਹ ਉਹ ਦਰਬਾਰ ਆ ਜੀ। ਲਓ ਜੀ ਕਰੋ ਦਰਸ਼ਨ। YouTube ਤੇ ਆਪਾਂ ਜਿਹੜੀ ਪਹਿਲੀ ਵਾਰੀ ਵੀਡੀਓ ਪਾਈ ਹੈ ਸ੍ਰੀ ਚੰਦ ਜੀ ਦਾ ਧੂਣਾ ਜਿੱਥੇ ਸੀਗਾ। ਲਓ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ ਸੰਗਤ ਜੀ, ਇਹ ਤੁਸੀਂ ਜਿਹੜੇ ਦਰਸ਼ਨ ਕਰਕੇ ਹਟੇ ਆ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਧੂਣਾ ਆ, ਤਾਂ ਜਿਹੜਾ ਉੱਨੀ ਸੌ ਬਿਆਸੀ ਦਾ ਉੱਨੀ ਸੌ ਅੱਸੀ ਦੇ ਲਾਗੇ ਛਾਗੇ ਜਿਹੜਾ ਬਾਬਾ ਜੀ ਨੇ ਸਥਾਪਿਤ ਕੀਤਾ ਸੀਗਾ। ਤੇ ਸੰਗਤ ਜੀ, ਅਸੀਂ ਵੀ ਇੱਥੇ ਨਾ ਉੱਦਾਂ ਹਰੇਕ ਐਤਵਾਰ, ਮਤਲਬ ਕਿ ਹਰੇਕ ਮੇਲੇ ਤੇ ਤੇ ਹਰੇਕ ਵਾਰੀ ਜਿੱਦਾਂ ਮਹੀਨੇ ਵਿੱਚ ਇੱਕ ਵਾਰੀ ਆ ਗਏ, ਦੋ ਵਾਰੀ ਆ ਗਏ, ਪਤਾ ਨਹੀਂ ਕਾਫੀ ਚਿਰ ਤੋਂ ਆਪਾਂ ਜਿਹੜਾ ਆ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਮਹਾਰਾਜ ਜੀ ਦੇ ਆ ਰਹੇ ਆ ਤੇ ਰੂਟੀਨ ਵਾਈਜ਼ ਜਿੱਦਾਂ ਆਪਾਂ ਜਿਹੜੇ ਹੈਗੇ ਆ ਦਰਸ਼ਨ ਕਰੀਦੇ ਆ। ਪਰ ਮੇਰੇ ਮਨ ਦੇ ਵਿੱਚ ਸੀਗਾ ਵੀ ਆਹ ਜਿਹੜੀਆਂ ਪੌੜੀਆਂ ਜਾਂਦੀਆਂ ਉੱਪਰ ਨੂੰ ਵੀ ਕਿੱਥੇ ਜਾਂਦੀਆਂ ਆ, ਜਗ੍ਹਾ ਕੀ ਆ, ਸਾਨੂੰ ਪਤਾ ਨਹੀਂ ਸੀਗਾ। ਪਰ ਹੁਣ ਆ ਜਿਹੜੀ ਤੁਸੀਂ ਜਗ੍ਹਾ ਦੇ ਦਰਸ਼ਨ ਕਰਕੇ ਹਟੇ ਆ, ਇਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇਹ ਉੱਪਰਲਾ ਸਥਾਨ ਬਣਿਆ ਆ। ਬਹੁਤ ਦੁਨੀਆ ਉੱਪਰ ਜਿਹੜੀ ਸੰਗਤ ਆ ਮੱਥਾ ਟੇਕ ਕੇ ਆਉਂਦੀ ਆ। ਤੇ
ਦੋ ਸਥਾਨ ਬਣੇ ਨਾ, ਇੱਕ ਬਈ ਸ਼ਿਵਲਿੰਗ,
ਹਾਂ ਸ਼ਿਵਲਿੰਗ ਵੀ ਆ ਤੇ ਬਾਬਾ ਸ਼੍ਰੀ ਚੰਦ ਜੀ ਦੀ ਜਿਹੜੀ ਜਗ੍ਹਾ ਉਹ ਧੂਣਾ ਬਣਿਆ ਹੋਇਆ ਆ।
ਇੱਕ ਆਪਣਾ ਬਾਬਾ ਸ਼੍ਰੀ,
ਤੇ ਇਹ ਜਿਹੜੀ ਆ ਚੀਜ਼ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਵੀ ਜਦੋਂ ਵੀ ਆਓ ਤੁਸੀਂ ਮੱਥਾ ਟੇਕ ਕੇ ਵੀਰ ਨਾਹਰ ਸਿੰਘ ਜੀ ਦੇ, ਭਾਵੇਂ ਇਸ਼ਨਾਨ ਕਰਕੇ ਸਿੱਧੇ ਉੱਪਰ ਨੂੰ ਆ ਜਾਓ, ਨਾਲ ਹੀ ਪੌੜੀਆਂ ਜਿਹੜੀਆਂ ਆ ਉਹ ਤੁਹਾਨੂੰ ਪਤਾ ਲੱਗ ਜਾਣਾ ਆ।
ਮਤਲਬ ਇਨ।
ਆਹ ਦੇਖੋ, ਆਹ ਹੁਣ ਪੌੜੀਆਂ ਆਪਾਂ ਚੜ੍ਹ ਕੇ ਆਏ ਸੀਗੇ ਤੇ ਇੱਦੇ ਪੌੜੀਆਂ ਹੁਣ ਵਾਪਸ ਆਪਾਂ ਉਹੀ ਰਸਤਾ ਵਾਪਸ ਜਾਣ ਦਾ ਆ। ਤੇ ਹੁਣ ਆਪਾਂ ਵੀਰ ਨਾਹਰ ਸਿੰਘ ਜੀ ਦੇ ਜਿਹੜਾ ਆ ਉਹ ਜਿਹੜਾ ਹੈਗਾ ਆ ਧੂਣਾ, ਜਿਹੜਾ ਵੀਰ ਨਾਹਰ ਸਿੰਘ ਜੀ ਦਾ ਧੂਣਾ ਉੱਥੇ ਆਪਾਂ ਹੁਣ ਜਾ ਕੇ ਮੱਥਾ ਟੇਕਾਂਗੇ। ਉਸ ਤੋਂ ਬਾਅਦ ਫਿਰ ਬੇਰੀ ਸਾਹਿਬ ਤੇ ਫਿਰ ਉਸ ਤੋਂ ਬਾਅਦ ਫਿਰ ਜਿਹੜਾ ਅੱਗੇ ਜਾ ਕੇ ਨਾਹਰ ਸਿੰਘ ਜੀ ਦੀ ਜਗ੍ਹਾ ਆ, ਉੱਥੇ ਵੀ ਮੱਥਾ ਟੇਕਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਸੰਗਤ ਜੀ, ਆ ਉਹੀ ਰਾਹ ਆ। ਜਦੋਂ ਮੇਲਾ ਹੁੰਦਾ ਤਾਂ ਬਹੁਤ ਜ਼ਿਆਦਾ ਜਿਹੜਾ ਆ ਇੱਥੇ ਰਸ਼ ਹੁੰਦਾ ਆ, ਬਹੁਤ ਜ਼ਿਆਦਾ। ਹੁਣ ਆਪਾਂ ਜਾ ਰਹੇ ਆ, ਤੁਹਾਨੂੰ ਦਰਸ਼ਨ ਕਰਾਉਣੇ ਵੀਰ ਨਾਹਰ ਸਿੰਘ ਜੀ ਦੇ ਧੂਣੇ ਦੇ, ਤੇ ਬਣੇ ਰਹੋ ਵੀਡੀਓ ਨਾਲ ਸੰਗਤ ਜੀ। ਤੇ ਇੱਥੇ ਬਹੁਤ ਜ਼ਿਆਦਾ ਸੰਗਤ ਹੁੰਦੀ ਜਦੋਂ ਮੇਲਾ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਆ ਦੇਖੋ ਜਰਾ ਧੌਲੀ ਧਾਰ ਦਾ ਜਿਹੜਾ ਜਲ ਵਾ ਉਹ ਕਿੱਦਾਂ ਆ ਰਿਹਾ। ਤੇ ਆ ਦੇਖੋ ਇੱਥੇ।
ਖਿੱਚ ਕਰ ਲਓ ਨਾ ਬਾਈ, ਖਿੱਚ ਕਰ ਲਓ, ਇਹ ਡ੍ਰੌਪ ਕਰ ਦੂੰਗਾ।
ਲਓ ਜੀ ਸੰਗਤ ਜੀ, ਫਿਲਹਾਲ ਆਪਾਂ ਮੱਥਾ ਟੇਕ ਲਿਆ ਆ ਤੇ ਹੁਣ ਆਪਾਂ ਬੇਰੀ ਸਾਹਿਬ ਜਾ ਰਹੇ ਆ ਮੱਥਾ ਟੇਕਣ ਵਾਸਤੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਜਿਹਨੇ ਜਿਹਨੇ ਵੀ ਦਰਸ਼ਨ ਕਰਨੇ ਵੀਡੀਓ ਪੂਰੀ ਦੇਖਿਓ। ਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਜਿਹੜੀ ਜਗ੍ਹਾ ਅਸੀਂ ਨਹੀਂ ਦਰਸ਼ਨ ਕੀਤੇ ਸੀ ਕਦੀ ਪਹਿਲਾਂ, ਅਸੀਂ ਤੁਹਾਨੂੰ ਉਹ ਵੀ ਦਰਸ਼ਨ ਕਰਾਤੇ, ਤਾਂ ਅਸੀਂ ਖੁਦ ਵੀ ਦਰਸ਼ਨ ਕਰ ਲਏ ਆ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਬੈਲ ਆਈਕਨ ਘੰਟੀ ਦਾ ਬਟਨ ਜ਼ਰੂਰ ਦਬਾਇਓ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤੇ ਉਹਦੇ ਨਾਲ ਸਾਨੂੰ ਮੋਟੀਵੇਸ਼ਨ ਬਹੁਤ ਜ਼ਿਆਦਾ ਮਿਲਦਾ ਆ ਤੇ ਸਾਨੂੰ ਵੀਡੀਓ ਬਣਾਉਣ ਦਾ ਜਿਹੜਾ ਉਤਸ਼ਾਹ ਆ ਬਹੁਤ ਜ਼ਿਆਦਾ ਮਿਲਦਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਆ ਜਾ ਬੂਟ ਉੱਥੇ ਲਾ ਲੈਂਦੇ ਪਏ ਉੱਥੇ ਉੱਥੋਂ।
ਲਓ ਜੀ ਸੰਗਤ ਜੀ, ਤੁਹਾਨੂੰ ਧੌਲੀ ਧਾਰ ਸਾਹਿਬ ਦੇ ਵੀ ਦਰਸ਼ਨ ਕਰਾਤੇ, ਬੇਰੀ ਸਾਹਿਬ ਦੇ ਵੀ ਦਰਸ਼ਨ ਕਰਾਤੇ, ਮੰਜੀ ਸਾਹਿਬ ਦੇ ਵੀ ਦਰਸ਼ਨ ਕਰਾਤੇ ਤੇ ਹੁਣ ਅਸੀਂ ਇੱਕ ਜਗ੍ਹਾ ਰਹਿ ਗਈ ਆ ਜਿੱਥੇ ਵੀਰ ਨਾਹਰ ਸਿੰਘ ਜੀ ਦੀ ਜਗ੍ਹਾ ਹੈਗੀ ਆ ਤੇ ਉੱਥੇ ਦਰਸ਼ਨ ਕਰਾਵਾਂਗੇ। ਉਸ ਤੋਂ ਬਾਅਦ ਵੀ ਆਪਣਾ ਜਿਹੜਾ ਵਲੌਗ ਆ ਉਹ ਆਪਾਂ ਸਮਾਪਤੀ ਕਰਾਂਗੇ। ਲਓ ਜੀ ਸੰਗਤ ਜੀ, ਆਪਾਂ ਵੀਰ ਨਾਹਰ ਸਿੰਘ ਜੀ ਦੀ ਜਗ੍ਹਾ ਤੇ ਪਹੁੰਚ ਗਏ ਆ ਤੇ ਇਹ ਆ ਉਹ ਸਥਾਨ। ਇਸ ਤੋਂ ਇਸ ਤੋਂ ਬਾਅਦ ਫਿਰ ਆਪਾਂ ਹੁਣ ਜਲੰਧਰ ਨੂੰ ਚਾਲੇ ਪਾਵਾਂਗੇ ਅੰਦਰ ਮੱਥਾ ਟੇਕ ਕੇ। ਮਹਾਰਾਜ ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹ ਵਾਹ, ਚੜ੍ਹਦੀ ਕਲਾ, ਇੱਜ਼ਤ ਰੱਖਣੀ, ਸੁੱਖ ਸ਼ਾਂਤੀ। ਲਓ ਜੀ ਸੰਗਤ ਜੀ, ਬਲੌਗ ਜਿਹੜਾ ਆਪਾਂ ਅੱਜ ਇੱਥੇ ਸਮਾਪਤ ਕਰਦੇ ਆਂ ਤੇ ਸਾਡਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਤੇ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਦਿਆ ਕਰੋ ਤੇ ਬੈਲ ਆਈਕਨ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਨੂੰ ਸ਼ੋ ਹੋ ਸਕੇ ਤੇ ਹੋਰ ਵੀ ਇੱਦਾਂ ਦੀਆਂ ਜਿਹੜੀਆਂ ਰਿਲੇਟਡ ਵੀਡੀਓ ਆਪਾਂ ਤੁਹਾਡੇ ਅੱਗੇ ਲੈ ਕੇ ਆਉਂਦੇ ਰਵਾਂਗੇ। ਤੇ ਸਾਡੀ ਵੀਡੀਓ ਦੇਖਣ ਵਾਸਤੇ ਧੰਨਵਾਦ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।